ਬਾਰਿਸ਼ ਦਾ ਹੋਇਆ ਆਗਾਜ਼, ਲੋਕਾਂ ਨੂੰ ਫਿਰ ਰਵਾਉਣ ਲੱਗਿਆ ਪਿਆਜ਼। ਦਿਨੋਂ ਦਿਨ ਮਹਿੰਗਾਈ ਦੇ ਵਿੱਚ ਕੁਝ ਇਸੇ ਤਰੀਕੇ ਦੀ ਸ਼ਾਇਰੀ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਦਿਨੋਂ ਦਿਨ ਮਹਿੰਗਾਈ ਤਾਂ ਵੱਧਦੀ ਜਾ ਰਹੀ ਹੈ ਤੇ ਉਸੇ ਦੇ ਨਾਲ ਹੀ ਆਮ ਵਿਅਕਤੀ ਜਿਸ ਨੇ ਆਪਣੇ ਘਰ ਦਾ ਬਜਟ ਦੇਖ ਕੇ ਚੀਜ਼ਾਂ ਲੈ ਕੇ ਆਉਣੀਆਂ ਨੇ, ਉਸ ਨੂੰ ਸਭ ਤੋਂ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਸਬਜ਼ੀ ਦੇ ਰੇਟ ਅਸਮਾਨ ਨੂੰ ਛੂਹ ਰਹੇ ਨੇ। ਕੁਝ ਦਿਨ ਪਹਿਲਾਂ ਟਮਾਟਰ ਨੇ ਤਾਂ ਆਪਣਾ ਰੰਗ ਲਾਲ ਕਰਕੇ ਲੋਕਾਂ ਨੂੰ ਲਾਲ ਪੀਲਾ ਕਰ ਦਿੱਤਾ ਸੀ ਤੇ ਹੁਣ ਪਿਆਜ਼ ਨੇ ਵੀ ਲੋਕਾਂ ਦੇ ਹੰਝੂ ਵਹਾਉਣੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਪਿਆਜ਼ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। ਨਾਭਾ ਦੀ ਅਨਾਜ ਮੰਡੀ ਦੇ ਵਿੱਚ ਸਾਡੀ ਟੀਮ ਪਹੁੰਚੀ, ਜਿੱਥੇ ਪਿਆਜ਼ 60 ਰੁਪਏ ਤੋਂ ਪਾਰ ਹੋ ਚੁੱਕਿਆ ਹੈ। ਥੋਕ ਵਿਕਰੇਤਾ ਦਾ ਮੰਨਣਾ ਹੈ ਕਿ ਲਗਾਤਾਰ ਪੈ ਰਹੀ ਬਾਰਿਸ਼ ਦੇ ਕਾਰਨ ਪਿਆਜ਼ ਦੀ ਫਸਲ ਖਰਾਬ ਹੋ ਚੁੱਕੀ ਹੈ, ਜਿਸ ਕਰਕੇ ਆਉਣ ਵਾਲੇ ਸਮੇਂ 'ਚ ਪਿਆਜ਼ ਦਾ ਰੇਟ 100 ਰੁਪਏ ਤੋਂ ਪਾਰ ਵੀ ਹੋ ਸਕਦਾ ਹੈ। ਐਸੇ 'ਚ ਵੱਧਦੀ ਮਹਿੰਗਾਈ ਤੋਂ ਨਾਭਾ ਨਿਵਾਸੀ ਵੀ ਕਾਫੀ ਜ਼ਿਆਦਾ ਦੁਖੀ ਨਜ਼ਰ ਆ ਰਹੇ ਨੇ। ਇਹ ਹਾਲਤ ਇਕੱਲੇ ਨਾਭਾ ਦੀ ਨਹੀਂ ਹੈ, ਇਹ ਕੇਵਲ ਇੱਕ ਮੰਡੀ ਹੈ, ਜਦਕਿ ਪੂਰੇ ਪੰਜਾਬ ਦੇ ਵਿੱਚ ਹੀ ਇਸੇ ਤਰ੍ਹਾਂ ਪਿਆਜ਼ ਦਾ ਮੁੱਲ ਵੱਧ ਚੁੱਕਿਆ ਹੈ, ਜਿੱਥੇ ਸਬਜ਼ੀ ਮੰਡੀ ਦੇ ਵਿੱਚ ਥੋਕ ਰੇਟ 'ਚ 50 ਤੋਂ 55 ਰੁਪਏ ਪ੍ਰਤੀ ਕਿਲੋ ਪਿਆਜ਼ ਵਿਕ ਰਿਹਾ ਹੈ ਤੇ ਰੇਹੜੀਆਂ ਤੇ ਇਸ ਦਾ ਮੁੱਲ ਜਾ ਕੇ 60 ਰੁਪਏ ਤੋਂ 70 ਰੁਪਏ ਪ੍ਰਤੀ ਕਿਲੋ ਤੱਕ ਪਹੁੰਚ ਚੁੱਕਿਆ ਹੈ। ਜਿਹੜੇ ਲੋਕ ਪਹਿਲਾਂ 50 ਰੁਪਏ ਕਿਲੋ ਨੂੰ ਪਿਆਜ਼ ਖਰੀਦਦੇ ਸੀ, ਹੁਣ ਉਹ ਪਿਆਜ਼ ਜੋ ਹੈ 60 ਤੋਂ 70 ਰੁਪਏ ਕਿਲੋ ਨੂੰ ਖਰੀਦ ਰਹੇ ਨੇ। ਇਸ ਤੋਂ ਪਹਿਲਾਂ ਟਮਾਟਰ 100 ਰੁਪਏ ਤੋਂ ਪਾਰ ਹੋ ਕੇ ਹੁਣ ਹੌਲੀ-ਹੌਲੀ ਨੀਚੇ ਤਾਂ ਆ ਰਿਹਾ ਤੇ ਟਮਾਟਰ ਅਜੇ 50 ਰੁਪਏ ਕਿਲੋ ਤੇ ਹੀ ਖੜ ਗਿਆ ਸੀ ਤੇ ਹੁਣ ਪਿਆਜ਼ ਦੇ ਰੇਟ ਵਧਣੇ ਸ਼ੁਰੂ ਹੋ ਚੁੱਕੇ ਨੇ। ਜੇਕਰ ਇਸੇ ਤਰ੍ਹਾਂ ਚੱਲਿਆ ਤਾਂ ਗਰੀਬ ਲੋਕ ਜ਼ਰੂਰ ਹੁਣ ਇਸ ਤੋਂ ਪ੍ਰਭਾਵਿਤ ਹੋਣ ਵਾਲੇ ਨੇ। ਲੋਕਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਜੇਕਰ ਐਦਾਂ ਹੀ ਚੱਲਦਾ ਰਿਹਾ ਤਾਂ ਅਸੀਂ ਚਟਣੀ ਕੁੱਟ ਕੇ ਰੋਟੀ ਖਾਣ ਨੂੰ ਹੀ ਮਜਬੂਰ ਹੋ ਜਾਵਾਂਗੇ। ਨਾਭਾ ਨਿਵਾਸੀ ਇਸ ਮਹਿੰਗਾਈ ਤੋਂ ਕਾਫੀ ਦੁਖੀ ਨੇ। ਹਾਲਾਂਕਿ ਅਸੀਂ ਉੱਥੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ, ਜਿੱਥੇ ਦੁਕਾਨਦਾਰਾਂ ਦਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਕੁਝ ਕਹਿਣਾ ਤੇ ਉੱਥੋਂ ਦੇ ਲੋਕ ਕੀ ਕੁਝ ਕਹਿੰਦੇ ਨੇ, ਹੁਣ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਗਿਆ ਪਿਆ ਗਾ ਪਿਆਜ਼ ਤੇ ਹੋਰ ਸਬਜ਼ੀਆਂ ਜਿਹੜੇ ਲਗਾਤਾਰ ਰੇਟ ਵੱਧਦਾ ਜਾ ਰਿਹਾ, ਕਿੰਨਾ ਕੁ ਅਸਰ ਪੈ ਰਿਹਾ ਜੀ?
ਆਮ ਆਦਮੀ ਦੀ ਰੋਟੀ ਤਾਂ ਬਿਲਕੁਲ ਹੀ ਮੁਸ਼ਕਲ ਹੋਈ ਵੀ ਹੈ ਜੀ। ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਦੋਵੇਂ ਮਹਿੰਗਾਈ 'ਚ ਆਪਣਾ ਆਪਣਾ ਯੋਗਦਾਨ ਬਰਾਬਰ ਪਾ ਰਹੀਆਂ ਨੇ। ਹੁਣ ਟਮਾਟਰ ਇਹ ਲਾਓ, ਇਹ ਵੀ 40-50 ਰੁਪਏ ਤੋਂ ਉੱਪਰ ਫਿਰ ਰਿਹਾ ਹੈ। ਪਿਆਜ਼ ਹੈ, ਉਹ 50-60 ਤੋਂ ਉੱਪਰ ਫਿਰ ਰਿਹਾ ਹੈ। ਮਤਲਬ ਜੇ ਲਾਈਏ ਸੇਬ ਤੇ ਪਿਆਜ਼ ਦਾ, ਟਮਾਟਰ ਦਾ ਰੇਟ ਇੱਕੋ ਜਿਹਾ ਹੋਇਆ ਹੋਇਆ। ਸੇਬ ਵੀ ਉਸੇ ਰੇਟ ਮਿਲ ਸਕਦਾ, ਟਮਾਟਰ ਪਿਆਜ਼ ਵੀ ਉਸੇ ਰੇਟ ਮਿਲ ਸਕਦਾ। ਹੁਣ ਤੜਕਾ ਲਾਉਣ ਨੂੰ ਤਾਂ ਪਿਆਜ਼ ਟਮਾਟਰ ਦੀ ਲੋੜ ਹੈ, ਸੇਬ ਦੀ ਤਾਂ ਨਹੀਂ। ਤੋਂ ਮਤਲਬ ਆਮ ਆਦਮੀ ਦੀ ਥਾਲੀ ਬਿਲਕੁਲ ਖਾਲੀ ਹੁੰਦੀ ਜਾ ਰਹੀ ਹੈ। ਸਰਕਾਰ ਕੁਝ ਵੀ ਨਹੀਂ ਕਰ ਰਹੀ। ਹੁਣ ਪੈਟਰੋਲ ਵੀ ਵਧਾਤਾ, ਬਿਜਲੀ ਵੀ ਵਧਾਤੀ, ਡੀਜ਼ਲ ਵੀ ਵਧਾਤਾ। ਇਹ ਸਾਰਾ ਕੁਝ ਗਰੀਬਾਂ ਤੇ ਹੀ ਪੈਣਾ, ਆਮ ਆਦਮੀ ਤੇ ਹੀ ਪੈਣਾ। ਇਹਨਾਂ ਦੀ ਮੁਸ਼ਕਲਾਂ ਦਿਨ ਪ੍ਰਤੀ ਦਿਨ ਵਧ ਰਹੀਆਂ। ਸਰਕਾਰ ਨੂੰ ਸੋਚਣਾ ਚਾਹੀਦਾ। ਵੱਡੇ ਘਰਾਂ ਦੇ ਕੰਮ ਚੱਲ ਜਾਂਦੇ ਨੇ, ਲੇਕਿਨ ਛੋਟੇ ਘਰਾਂ ਨੂੰ ਪਾਣੀ ਨਾਲ ਰੋਟੀ ਖਾਣੀ ਜ਼ਰੂਰੀ ਹੋ ਗਈ ਹੁਣ।
ਜਿਵੇਂ ਪਿਆਜ਼ ਦੀ ਆਲਾ ਕਹਿੰਦੇ ਵੀ ਚਟਣੀ ਕੁੱਟ ਕੇ ਕੋਈ ਵੀ ਖਾ ਲਾਂਗੇ ਜੇ ਸਬਜ਼ੀ ਦਾ ਰੇਟ ਵੱਧ ਗਿਆ। ਪਹਿਲਾਂ 40 ਦੀ 30 ਦੀ, ਹੁਣ 60 ਰੁਪਏ ਤੋਂ ਉੱਪਰ ਆ।
ਬਿਲਕੁਲ, ਪਹਿਲੇ ਚਟਣੀ ਤਾਂ ਬਣ ਜਾਂਦੀ ਸੀ, ਪਹਿਲੇ ਤਾਂ ਚਟਣੀ ਤਾਂ ਬਣ ਜਾਂਦੀ ਸੀ, ਲੇਕਿਨ ਹੁਣ ਉਹ ਵੀ ਨਹੀਂ ਹੈ। ਹੁਣ ਤਾਂ ਸਮਝੋ ਨੂਣ ਮਿਰਚ ਨਾਲੇ ਖਾ ਰਿਹਾ ਗਰੀਬ ਆਦਮੀ, ਕਿਉਂਕਿ ਜਦ ਤਾਂ ਉਹ ਬਿਜਲੀ ਦੇ ਖਰਚੇ ਭਰੂ ਜਾਂ ਪੈਟਰੋਲ ਵਗੈਰਾ ਦੇ ਖਰਚੇ ਹਨਾ ਪੂਰੇ ਕਰੂਗਾ ਜਾਂ ਫਿਰ ਆਪਣੇ ਘਰ ਦੇ ਖਰਚੇ ਪੂਰੇ ਕਰੂਗਾ। ਸਾਰੀਆਂ ਚੀਜ਼ਾਂ ਹੀ ਉੱਪਰ ਤੋਂ ਉੱਪਰ ਜਾ ਰਹੀਆਂ ਨੇ, ਕੋਈ ਨਹੀਂ ਰੋਕ ਰਿਹਾ, ਕਿਸੇ ਦਾ ਧਿਆਨ ਨਹੀਂ ਹੈ। ਹਨ ਸਭ ਇਲੈਕਸ਼ਨਾਂ 'ਚ ਲੱਗੇ ਹੋਏ ਨੇ, ਕੋਈ ਇੱਧਰ ਜਿੱਤਣਾ ਚਾਹੁੰਦਾ, ਕੋਈ ਉੱਧਰ, ਲੇਕਿਨ ਗਰੀਬ ਨੂੰ ਜਿੱਤਣਾ ਕੋਈ ਨਹੀਂ ਚਾਹੁੰਦਾ ਹੈਗਾ।
ਇਹ ਪਿਆਜ਼ ਹੁਣ ਕਿੰਨੇ ਰੁਪਏ ਜਿਹੜਾ ਚੱਲ ਰਿਹਾ?
ਨਾਰਮਲੀ ਪਿਆਜ਼ ਜੀ 60 ਕੁ ਰੁਪਏ ਤਾਂ ਥੋਕ ਵਾਲੀ ਮੰਡੀ 'ਚ ਹੈ। ਦੇਖੋ, 10-20 ਰੁਪਏ ਜਿਹੜਾ ਰੇਹੜੀ ਤੇ ਲਾ ਰਿਹਾ ਉਹਨੇ ਵੀ ਕਮਾਉਣੇ ਨੇ, ਤਾਂ ਸਮਝੋ ਆਰਾਮ ਨਾਲ 80 ਰੁਪਏ 70 ਰੁਪਏ ਪਹੁੰਚਿਆ ਹੋਇਆ ਹੈ।
ਕੀ ਲੱਗਦਾ ਹੋਰ ਰੇਟ ਵਧੂਗਾ, ਜਿਵੇਂ ਪਹਿਲਾਂ 100 ਤੋਂ ਪਾਰ ਹੋ ਗਿਆ ਸੀ ਪਿਆਜ਼?
ਬਿਲਕੁਲ, ਉਮੀਦ ਉਹੀ ਹੈ। ਸਾਰੀਆਂ ਚੀਜ਼ਾਂ ਦਾ ਰੇਟ ਵੱਧ ਰਿਹਾ ਜੀ, ਇਕੱਲੇ ਪਿਆਜ਼ ਦਾ ਨਾ ਕਹੋ ਹਨਾ, ਗੋਭੀ ਵੀ ਬਹੁਤ ਮਹਿੰਗੀ, ਜਿਹੜੇ ਹਰੇ ਮਟਰ ਨੇ ਉਹ 200 ਰੁਪਏ ਕਿਲੋ ਦੇ ਨੇੜੇ ਪਹੁੰਚੇ ਹੋਏ ਨੇ, ਦੇਖੋ ਕਮਾਲ ਦੀ ਗੱਲ ਹੈ। ਤੇ ਗੋਭੀ ਆ ਉਹ ਵੀ 80-90 ਰੁਪਏ 70 ਦੇ ਨੇੜੇ ਪਹੁੰਚੀ ਹੋਈ ਹੈ। ਸਾਰੀਆਂ ਚੀਜ਼ਾਂ ਹੀ ਮਹਿੰਗੀਆਂ ਹੋ ਗਈਆਂ ਜੀ, ਕੋਈ ਚੀਜ਼ ਖਾਣ ਵਾਲੀ ਨਹੀਂ, ਕੋਈ ਦਾਲਾਂ ਖਾਣ ਵਾਲੀ ਨਹੀਂ, ਕੋਈ ਸਬਜ਼ੀ ਖਾਣ ਵਾਲੀ ਨਹੀਂ। ਇਸ ਕਰਕੇ
ਕੀ ਲੱਗਦਾ ਫਿਰ ਗਰੀਬ ਤਾਂ ਵਿਚਾਰਾ ਕਰੂ ਕੀ? ਅਮੀਰ ਤਾਂ ਚਲੋ ਖਾ ਲੂਗਾ।
ਗਰੀਬ ਤਾਂ ਜੀ ਦੇਖੋ ਭਗਵਾਨ ਨਹੀਂ ਦੇਖ ਸਕਦਾ ਹੁੰਦਾ, ਉਹੀ ਉਹ ਦੇਖ ਰਿਹਾ ਹੈ ਹਨਾ। ਉਹ ਹੁਣ ਜੇ ਪ੍ਰਮਾਤਮਾ ਹੀ ਕੁਝ ਕਰ ਦੇਵੇ ਤਾਂ ਵਧੀਆ ਚੀਜ਼ ਹੈ, ਲੇਕਿਨ ਉਮੀਦ ਤਾਂ ਨਹੀਂ ਲੱਗਦੀ ਵੀ ਕੋਈ ਸਿਆਸੀ ਆਗੂ ਇਹਨਾਂ ਦਾ ਹੱਥ ਫੜੂਗਾ।
ਬਾਹਰ ਤਾਂ ਵਿਕ ਰਿਹਾ ਉਹ 70-80 ਰੁਪਏ ਵਿਕ ਰਿਹਾ ਉਹ ਪਿਆਜ਼ ਕਹਿੰਦੇ ਨੇ।
ਅੱਛਾ,
ਤਾਂ ਇਹਦੇ ਹੋਰ ਵੱਧ ਸਕਦਾ ਪਿਆਜ਼ ਕਹਿੰਦੇ ਨੇ।
ਕਾਰਨ ਕੀ ਹੈ, ਕਿਉਂ ਵੱਧ ਰਿਹਾ?
ਪਿੱਛੋਂ ਫਸਲ ਘੱਟ ਆ ਇਸ ਵਾਰ ਕਹਿੰਦੇ ਨੇ ਜੀ, ਫਸਲ ਬਰਬਾਦ ਵੀ ਕੁਛ ਜ਼ਿਆਦਾ ਹੋ ਗਈ ਕਹਿੰਦੇ ਨੇ ਜੀ ਬਾਰਿਸ਼ ਕਰਕੇ।
ਬਾਰਿਸ਼ ਕਰਕੇ।
ਹਾਂ ਜੀ।
ਕਿਉਂ ਪਿਆਜ਼ ਕਿੱਥੋਂ ਆ ਰਿਹਾ?
ਇਹ ਆਪਣਾ ਐਮਪੀ ਬਦਨਾਵਰ ਤੋਂ ਆ ਰਿਹਾ ਜੀ ਕਹਿੰਦੇ ਨੇ ਪਿਆਜ਼। ਹਾਂਜੀ।
ਉੱਧਰ ਵੀ ਬਾਰਿਸ਼ ਤਾਂ ਕਾਫੀ ਹੈ।
ਹਾਂ, ਉਧਰ ਬਾਰਿਸ਼ਾਂ ਰੁਕ ਨਹੀਂ ਰਹੀਆਂ ਜੀ ਕਹਿੰਦੇ ਨੇ ਜੀ। ਪਿਆਜ਼ ਬਹੁਤ ਖਰਾਬ ਹੋ ਗਿਆ ਕਹਿੰਦੇ ਨੇ ਜੀ। ਫਸਲ ਬਹੁਤ ਖਰਾਬ ਹੋਈ ਇਸ ਵਾਰ ਪਿਆਜ਼ ਦੀ।
ਕੀ ਲੱਗਦਾ ਆਉਣ ਵਾਲੇ ਟਾਈਮ 'ਚ ਕਿੰਨਾ ਕੁ ਵੱਧ ਸਕਦਾ?
ਹਾਂ, ਕਹਿੰਦੇ ਨੇ ਜੀ ਤੇਜ਼ੀ ਹੋ ਸਕਦੀ ਹੈ ਪਿਆਜ਼ ਦੀ ਕਹਿੰਦੇ ਨੇ।
ਕਿੰਨੇ ਕੁ ਵੱਧ ਸਕਦਾ?
ਇਹ 70-80 ਤੱਕ ਜਾ ਸਕਦਾ ਪਿਆਜ਼ ਕਹਿੰਦੇ। ਹਾਂਜੀ।
ਜੋ ਮੰਡੀ ਵਿੱਚ ਹਰੇਕ ਜਿਹੜੀ ਚੀਜ਼ ਆ ਆਸਮਾਨ ਨੂੰ ਚੜ੍ਹ ਰਹੀ ਆ ਤੇ ਪਿਆਜ਼ ਦਾ ਰੇਟ ਵੀ ਲਗਾਤਾਰ ਵਧ ਰਿਹਾ, ਕਿੰਨਾ ਕੁ ਅਸਰ ਪੈ ਰਿਹਾ?
ਪਿਆਜ਼ ਦਾ ਜਿਹੜਾ ਅਸਰ ਹੈਗਾ, ਪਿੱਛੋਂ ਫਸਲ ਹੀ ਘੱਟ ਹੈ ਔਰ ਕੁਝ ਬਰਸਾਤਾਂ ਕਰਕੇ ਮਾਲ ਘੱਟ ਆ ਰਿਹਾ, ਇਸ ਕਰਕੇ ਪਿਆਜ਼ ਮਾਰਕੀਟ 'ਚ ਤੇਜ਼ ਚੱਲ ਰਿਹਾ ਹੈ।
ਇੱਥੇ ਕਿੰਨਾ?
ਅੱਜ ਦੀ 50 ਤੋਂ ਲੈ ਕੇ 60 ਜੀ, ਜਿਸ ਤਰ੍ਹਾਂ ਅੱਜ ਦਾ ਹਾਲਾਤ ਚੱਲ ਰਹੇ ਨੇ, ਜਦ ਤੱਕ ਨਵਾਂ ਪਿਆਜ਼ ਨਹੀਂ ਆਉਂਦਾ ਜਦ ਤੱਕ ਪਿਆਜ਼ ਦੀ ਤੇਜ਼ੀ ਰਹੇਗੀ। 65 ਤੱਕ ਜਾ ਸਕਦਾ ਹੈ। ਮਾਰਕੀਟ ਪਿੱਛੋਂ ਹੈਗੀ ਆ ਤੇਜ਼, ਬਾਰਿਸ਼ਾਂ ਕਰਕੇ ਪਿਆਜ਼ ਹੈਗਾ ਘੱਟ ਔਰ ਮਾਲ ਦੀ ਆਵਾਜਾਈ ਘੱਟ ਹੋ ਰਹੀ ਹੈ ਔਰ ਖਰੀਦ ਜ਼ਿਆਦਾ ਹੋ ਰਹੀ ਹੈ, ਮਾਰਕੀਟ ਦੀ ਡਿਮਾਂਡ ਜ਼ਿਆਦਾ ਇਸ ਦੀ।
ਇਹ ਤੁਸੀਂ ਵੇਚਦੇ ਹੋ, ਇੱਥੇ ਲੋਕ ਆ ਕੇ ਕਹਿੰਦੇ ਹੋਣਗੇ ਪਹਿਲਾਂ ਤਾਂ 30 ਰੁਪਏ ਸੀ ਤੇ ਤੁਸੀਂ ਹੁਣ ਇੰਨਾ ਰੇਟ ਲਾਤਾ।
ਇਹ ਸਬਜ਼ੀ ਦਾ ਹੁਣ ਕੋਈ ਵੀ ਕੰਟਰੋਲ ਰੇਟ ਨਹੀਂ ਹੋ ਸਕਦਾ, ਇਹ ਕਿਸੇ ਦੇ ਹੱਥ 'ਚ ਨਹੀਂ ਹੈਗਾ। ਪਿੱਛੋਂ ਮਾਰਕੀਟ ਦੇ ਹਿਸਾਬ ਨਾਲ ਹੀ ਇੱਥੇ ਮਾਲ ਦਾ ਰੇਟ ਖੁੱਲਦਾ ਹੈਗਾ।
ਹਰੇਕ ਸਬਜ਼ੀ ਦਾ ਰੇਟ ਵੱਧ ਗਿਆ ਕੋਈ ਬਾਰਿਸ਼?
ਹਰੇਕ ਸਬਜ਼ੀ, ਕੁਛ ਤਾਂ ਬਾਰਿਸ਼ਾਂ ਨੇ ਸਬਜ਼ੀਆਂ ਖਤਮ ਕਰਤੀਆਂ, ਕੁਛ ਲੋਕ ਅੱਜ ਕੱਲ੍ਹ ਜੀਰੀਆਂ ਦੇ ਚਾਹਵਾਨ ਜ਼ਿਆਦਾ ਨੇ, ਸਬਜ਼ੀਆਂ ਵਾਹੀ ਜਾਂਦੇ ਨੇ, ਜੀਰੀਆਂ ਲਾਈ ਜਾਂਦੇ ਨੇ, ਸਬਜ਼ੀਆਂ ਹੈ ਨਹੀਂ, ਉਹ ਅਸਮਾਨਾਂ ਨੂੰ ਚਲੀ ਜਾਂਦੀਆਂ ਨੇ। ਜਿਹੜੇ ਪਹਾੜੀ ਸਬਜ਼ੀਆਂ ਨੇ ਉਹ ਸਬਜ਼ੀਆਂ ਘੱਟ ਨੇ, ਥੋੜ੍ਹੀਆਂ ਹੁੰਦੀਆਂ ਨੇ, ਖਾਣ ਵਾਲੇ ਜ਼ਿਆਦਾ ਹੁੰਦੇ ਨੇ, ਇਸ ਕਰਕੇ ਸਬਜ਼ੀ ਦੀ ਤੇਜ਼ੀ ਪੱਕੀ ਹੀ ਤੇਜ਼ੀ ਹੋ ਰਹਿਣੀ ਹੈ ਪਿਆਜ਼ ਜਿਹੜੀ ਪਹਾੜੀ ਸਬਜ਼ੀ ਨੇ।
ਤੁਸੀਂ ਕਾਹਦਾ ਕੰਮ ਕਰਦੇ?
ਸਬਜ਼ੀ ਦਾ।
ਤੇ ਕਿੰਨੇ ਕੁ ਰੇਟ ਵੱਧ ਗਏ ਸਬਜ਼ੀ ਦੇ ਜਾਂ ਪਿਆਜ਼ ਦੇ ਲਾ ਲਓ?
ਰੇਟ ਮੀਂਹ ਬਾਰਿਸ਼ਾਂ ਨੇ ਸਬਜ਼ੀ ਆਉਣ ਨਹੀਂ ਰਹੀ, ਅੱਗੇ ਮਹਿੰਗੀ ਹੈ।
ਪਿਆਜ਼ ਦਾ ਕੀ ਰੇਟ ਹੋ ਗਿਆ ਹੁਣ, ਕਿੰਨਾ ਵਿਕ ਰਿਹਾ ਜੀ?
ਹੁਣ ਤਾਂ 60 ਰੁਪਏ ਵਿਕ ਰਿਹਾ।
60 ਰੁਪਏ।
ਹੂੰ।
ਕੀ ਲੱਗਦਾ ਆਉਣ ਵਾਲੇ ਟਾਈਮ 'ਚ ਕਿੰਨਾ ਕੁ ਵੱਧ ਸਕਦਾ?
ਕੁਛ ਨਹੀਂ ਕਰ ਸਕਦੇ, 100 ਵੀ ਹੋ ਸਕਦਾ, 80 ਹੋ ਸਕਦਾ। ਰੇਟ ਆਉਣ ਤੇ ਆਈ ਤਾਂ।
ਤੁਹਾਡੇ ਨਾਲ ਜਿਵੇਂ ਕਸਟਮਰ ਆ ਕੇ ਲੋਕ ਵੀ ਕਹਿੰਦੇ ਹੋਣਗੇ ਤੁਸੀਂ ਰੇਟ ਜ਼ਿਆਦਾ ਲਾ ਰਹੇ ਹੋ।
ਹਾਂ, ਬੋਲਦਾ ਆ ਕੇ ਹਰੇਕ ਹੀ ਬੋਲਦਾ ਆ ਕੇ ਤੁਸੀਂ ਮਹਿੰਗਾ ਲਾਇਆ। ਮੰਡੀ ਆ ਕੇ ਪਹਿਲਾਂ ਪਤਾ ਕਰੋ, ਮਹਿੰਗਾਈ ਮਹਿੰਗਾ ਬਹੁਤ।
ਹੋਰ ਸਬਜ਼ੀਆਂ ਦੇ ਕੀ ਰੇਟ, ਜਿਵੇਂ ਗੋਭੀ ਹੋ ਗਈ, ਮਟਰ ਹੋ ਗਏ, ਟਮਾਟਰ ਹੋ ਗਏ?
ਗੋਭੀ 70 80 ਵਿਕ ਰਹੀ ਹੈ, ਪਿੱਛੇ ਆਣੇ ਦੀ ਸਾਰੇ ਤੇਜ਼ ਨੇ, ਬਸ ਕੱਦੂ ਮੰਦਾ ਗੱਲਾ।
ਕੀ ਲੱਗਦਾ ਤੁਹਾਡੀ ਰੋਜੀ ਰੋਟੀ ਤੇ ਫਰਕ ਪਿਆ ਕੋਈ ਕਸਟਮਰ ਘੱਟ ਆਉਂਦਾ ਹੁਣ?
ਰੋਜੀ ਰੋਟੀ ਸਬਜ਼ੀ ਮਹਿੰਗੀ ਹੈ, ਆਂਦਾ ਹੈ ਨਹੀਂ ਹੈ ਹਰੇਕ ਕੋਈ। ਸਬਜ਼ੀ ਦਾ ਮੰਦਾ ਬਹੁਤ ਪਿਆ ਵੈਸੇ, ਅੱਗੇ ਵਿਕਦੀ ਨਹੀਂ, ਉੱਥੇ ਲਿਆਓ।